ਜਿਹੜੀ ਰਮਨ ਅਰੋੜਾ ਦੀ ਗੱਲ, ਜਲੰਧਰ ਦੇ ਵਿਧਾਇਕ ਦੇ ਘਰ ਜਿਹੜੀ ਆ ਅੱਜ ਵਿਜੀਲੈਂਸ ਦੀ ਰੇਡ ਪਈ ਹੈ, ਉਸ ਦੇ ਉੱਪਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਜਿਵੇਂ ਆਪਾਂ ਦੇਖਦੇ ਹਾਂ ਕਿ ਭਗਵੰਤ ਮਾਨ ਸਰਕਾਰ, ਆਮ ਆਦਮੀ ਦੀ ਸਰਕਾਰ ਹੈ, ਆ ਜਿਹੜੇ ਪੀਲੇ ਪੰਜੇ ਚਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਯੁੱਧ ਨਸ਼ਾ ਵਿਰੁੱਧ ਦੇ ਉੱਪਰ, ਤਾਂ ਉਵੇਂ ਹੀ ਜਿਹੜੀ ਇਹ ਆਮ ਆਦਮੀ ਦੀ ਸਰਕਾਰ ਹੈ, ਇਹ ਜਿਹੜੀ ਆ ਇਹਦੇ ਜਲੰਧਰ ਦੇ ਵਿਧਾਇਕ ਦੇ ਘਰ ਰੇਡ ਪਈ ਹੈ ਅੱਜ, ਉਹ ਵੀ ਇੱਕ ਤਰ੍ਹਾਂ ਨਾਲ ਜੁਮਲੇਬਾਜ਼ੀ ਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਾਂ ਸਭ ਨੇ ਪਹਿਲਾਂ ਦੇਖਿਆ ਹੀ ਹੈ, ਬਹੁਤ ਵਾਰ ਦੇਖਿਆ ਇਹ ਚੀਜ਼ ਵੀ ਇਹਨਾਂ ਨੇ, ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਵੀ ਮੇਰੇ ਕੋਲ ਜਿਹੜਾ ਵਿਜੇ ਸਿੰਗਲਾ ਹੈ ਮਾਨਸਾ ਦਾ ਵਿਧਾਇਕ, ਉਹਦੇ ਖਿਲਾਫ ਪੱਕੇ ਸਬੂਤ ਪਏ ਨੇ, ਜਿਹੜੀ ਉਹਨੇ ਲੋਕਾਂ ਨਾਲ ਧੋਖਾਧੜੀ ਕੀਤੀ ਹੈ ਜਾਂ ਕਰਪਸ਼ਨ ਕੀਤੀ ਹੈ ਉਸ ਚੀਜ਼ ਨੂੰ ਲੈ ਕੇ। ਪਰ ਅੱਜ ਤੱਕ ਉਸ ਚੀਜ਼ ਦਾ ਇੱਕ ਵਾਰ ਵੀ ਚਲਾਨ ਪੇਸ਼ ਨਹੀਂ ਹੋਇਆ, ਨਾ ਉਸ ਚੀਜ਼ ਦੇ ਉੱਪਰ ਇੱਕ ਵਾਰ ਵੀ ਪਰਚਾ ਦਿੱਤਾ ਗਿਆ। ਆਪਾਂ ਸਭ ਨੂੰ ਪਤਾ ਹੈ ਕਿ ਕੋਰਟ ਪਰਚਾ ਨਹੀਂ ਦਿੰਦੀ, ਜੇ ਚਲਾਨ ਹੋਏਗਾ ਪੇਸ਼, ਉਸ ਤੋਂ ਬਾਅਦ ਪਰਚਾ ਹੋਏਗਾ। ਭਗਵੰਤ ਮਾਨ ਸਾਹਿਬ ਨੇ ਠੋਕ ਕੇ ਕਿਹਾ ਸੀਗਾ ਕਿ ਮੇਰੇ ਕੋਲ ਰਾਜਾ ਵੜਿੰਗ ਦੇ ਖਿਲਾਫ ਸਬੂਤ ਪਏ ਨੇ, ਤਾਂ ਉਹ ਮੈਂ ਪੁੱਛਣਾ ਚਾਹੂੰਗਾ ਭਗਵੰਤ ਮਾਨ ਸਰਕਾਰ ਨੂੰ, ਉਹ ਸਾਰੇ ਸਬੂਤ ਮਿਟਾ ਦਿੱਤੇ ਗਏ ਨੇ? ਹੁਣ ਜਿਹੜੀ ਆ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ ਵਿਧਾਇਕ ਦੇ ਘਰ ਰੇਡ ਮਾਰ ਕੇ, ਜਿਹੜਾ ਕਿ ਆਪਾਂ ਕਹਿੰਦੇ ਹਾਂ ਰਮਨ ਅਰੋੜੇ ਦੇ ਘਰ ਰੇਡ ਪਈ ਹੈ ਅੱਜ, ਉਹ ਵੀ ਇੱਕ ਤਰ੍ਹਾਂ ਨਾਲ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਹੁਣ ਤੱਕ ਨਾ ਤਾਂ ਕੋਈ ਰਿਕਵਰੀ ਦੀ ਗੱਲ ਅੱਗੇ ਆਈ ਹੈ, ਨਾ ਕੋਈ ਅਰੈਸਟ ਦੀ ਗੱਲ ਅੱਗੇ ਆਈ ਹੈ। ਤਾਂ ਇਸ ਤੋਂ ਆਪਾਂ ਸਭ ਦੇਖਦੇ ਹਾਂ, ਇਹ ਸਿਰਫ ਰੇਡਾਂ ਇੱਕ ਜੁਮਲੇਬਾਜ਼ੀ ਹੈ, ਇਹ ਇੱਕ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈ ਤੇ ਨਾ ਕੋਈ ਇਸ ਦੇ ਉੱਪਰ ਅੱਗੇ ਕਾਰਵਾਈ ਕੀਤੀ ਜਾਂਦੀ ਹੈ। ਇਹ ਮਾਮਲਾ ਕੁਝ ਦਿਨ ਬਾਅਦ ਠੰਡਾ ਕਰਕੇ ਉੱਥੇ ਹੀ ਰੱਖ ਦਿੱਤਾ ਜਾਂਦਾ ਹੈ। ਅਸੀਂ ਤਾਂ ਪੰਜਾਬ ਸਰਕਾਰ ਨੂੰ ਮੰਨੀਏ, ਤਾਂ ਭਗਵੰਤ ਮਾਨ ਸਰਕਾਰ ਨੂੰ ਮੰਨੀਏ, ਜਿਹੜੀ ਕੇਜਰੀਵਾਲ ਜੀ ਉਰੇ ਆ ਕੇ ਕਹਿ ਰਹੇ ਆ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਉਸ ਚੀਜ਼ ਨੂੰ ਤਾਂ ਮੰਨੀਏ ਜੇ ਇਹ ਅੱਗੇ ਕੋਈ ਕਾਰਵਾਈ ਕਰਨ।
ਕੱਲ ਇੱਕ